ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਖੜੇ ਹਾਂ ਦੋਸਤੋ ਪਿੰਡ ਕੋਟ ਬੁੱਢਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਗੁਰਬਾਜ ਸਿੰਘ ਉਹਨਾਂ ਦੇ ਕੋਲ ਆਏ ਹਾਂ ਦੋਸਤੋ। ਇਸ ਘਰੋਂ ਦੋਸਤੋ ਇੱਕ ਪਹਿਲਾਂ ਵੀਡੀਓ ਪਾਈ ਸੀ ਆਪਾਂ, ਇੱਕ ਵਹਿੜ ਦਿਖਾਈ ਸੀ ਵੀਰ ਉਹਨਾਂ ਨੇ ਘਰੋਂ ਘਰੇਲੂ ਇੱਕ ਵਹਿੜ ਸੇਲ ਕੀਤੀ ਸੀਗੀ। ਉਸ ਤੋਂ ਬਾਅਦ ਵੀਰ ਉਹਨਾਂ ਨੇ ਸੋਚਿਆ ਵੀ ਨਾਲ ਦੀ ਨਾਲ ਇੱਕ ਦੋਸਤੋ ਪਸ਼ੂ ਵਪਾਰ ਦਾ ਕਿੱਤਾ ਵੀ ਕੀਤਾ ਜਾਵੇ, ਠੀਕ ਹੈ ਜੀ। ਕੋਈ ਚੰਗੇ ਐਨੀਮਲ ਮਿਲਣ ਤੇ ਲਿਆ ਕੇ ਵੀਰਾਂ ਦੇ ਸਾਰਿਆਂ ਦੇ ਭੈਣ ਭਰਾਵਾਂ ਸੱਜਣਾਂ ਦੇ ਖਰੀਦਦਾਰਾਂ ਦੇ ਬਿਲਕੁਲ ਸਾਹਮਣੇ ਪੇਸ਼ ਕਰਕੇ। ਤੇ ਅੱਜ ਦੋਸਤੋ ਦੋ ਵਹਿੜਾਂ ਵੀਰ ਲੈ ਕੇ ਹਾਜ਼ਰ ਹੋਇਆ। ਇੱਕ ਵਹਿੜ ਤੁਹਾਨੂੰ ਦਿਖਾਵਾਂਗੇ, ਸੂਬਿਆਂ ਦੇ ਵਿੱਚ ਪੁੱਛ ਲਾਂਗੇ ਆਪਾਂ ਬਾਬਾ ਜੀ ਨਾਲ ਪੂਰੀ ਗੱਲਬਾਤ ਕਰਾਂਗੇ, ਉਹਨਾਂ ਤੋਂ ਪੂਰੀ ਡਿਟੇਲ ਲਵਾਂਗੇ ਵੀ ਕਿੰਨਵੇਂ ਕਿੰਨਵੇਂ ਸੂਬੇ ਦੇ ਵਿੱਚ ਸੂਣ ਵਾਲੀਆਂ, ਦਿਨ ਕਿੰਨੇ ਕੁ ਬਾਕੀ ਆ। ਬਾਕੀ ਵਹਿੜਾਂ ਦੋਨੋਂ ਗੱਭਣ ਆ, ਤਿਆਰੀ ਵਾਲੀਆਂ ਨੇ। ਸਮਾਂ ਆਪਾਂ ਬਾਬਾ ਜੀ ਤੋਂ ਪੁੱਛ ਲਾਂਗੇ ਪੂਰੀ ਡਿਟੇਲ। ਤੇ ਕੋਟ ਬੁੱਢੇ ਤੁਸੀਂ ਖਾਸ ਵਿਜ਼ਿਟ ਕਰਨੀ ਆ ਦੋਸਤੋ। ਕੋਟ ਬੁੱਢੇ ਤੋਂ ਕੋਈ ਸੜਕ ਨਿਕਲਦੀ ਹੈ ਜਿਹੜੀ ਸਿੱਧੀ ਬੰਨ ਤੇ ਆਉਂਦੀ ਆ, ਬਿਲਕੁਲ ਬੰਨ ਦੇ ਨਾਲ ਹੀ ਵੀਰ ਹੁਣਾਂ ਦਾ ਘਰ ਹੈਗਾ। ਤੇ ਸੀਤੋ ਪਿੰਡ ਬਿਲਕੁਲ ਲਾਗੇ ਆ, ਤੂਤ ਪੰਘਾਲਾ ਵੀ ਥੋੜੀ ਦੂਰੀ ਤੇ ਆ। ਬਾਕੀ ਹਾਰਫਕਿਆਂ ਤੋਂ ਦੋਸਤੋ ਜਿਹੜਾ ਪੁਲ ਆਉਂਦਾ, ਨਵਾਂ ਪੁਲ ਆਉਂਦਾ ਕੋਟ ਬੁੱਢੇ ਨੂੰ, ਉਹ ਪੁਲ ਵੀ ਬਿਲਕੁਲ ਨਜ਼ਦੀਕ ਆ। ਤੇ ਸਤਲੁਜ ਦਰਿਆ ਦੇ ਬਿਲਕੁਲ ਕੰਢੇ ਤੇ ਵੀਰ ਹੁਣਾਂ ਦਾ ਨਿਵਾਸ ਆ, ਠੀਕ ਹੈ ਜੀ। ਪੱਟੀ ਸ਼ਹਿਰ ਤੋਂ ਦੂਰੀ ਦੀ ਜੇਕਰ ਗੱਲ ਕਰੀਏ ਤਾਂ ਕੋਈ ਮੈਨੂੰ ਲੱਗਦਾ ਬਾਰਾਂ ਤੇਰਾਂ ਕਿਲੋਮੀਟਰ, ਚੌਦਾਂ ਕਿਲੋਮੀਟਰ ਦੀ ਦੂਰੀ ਹੈਗੀ, ਬਾਰਾਂ ਕੁ ਕਿਲੋਮੀਟਰ ਦੀ। ਆਓ ਲੈਂਦੇ ਹਾਂ ਵਧੇਰੇ ਡਿਟੇਲ ਕਰਦੇ ਹਾਂ ਵੀਰ ਗੁਰਬਾਜ ਸਿੰਘ ਦੇ ਨਾਲ ਗੱਲਬਾਤ। ਸਭ ਤੋਂ ਪਹਿਲਾਂ ਬਾਬਾ ਗੁਰਬਾਜ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ, ਬਹੁਤ ਵਧੀਆ ਜੀ ਵੀਰ ਜੀ, ਠੀਕ ਠਾਕ।
ਹਾਂਜੀ ਹਾਂਜੀ
ਤੇ ਅੱਛਾ ਵੀਰ ਜੀ, ਪਹਿਲਾਂ ਇੱਕ ਆਪਾਂ ਵੀਡੀਓ ਪਾਈ ਸੀ ਘਰੋਂ, ਮੈਨੂੰ ਲੱਗਦਾ ਵੀ ਘਰ ਦੀ ਘਰੇਲੂ ਆਪਾਂ ਵਹਿੜ ਸੇਲ ਕੀਤੀ ਆ।
ਹਾਂਜੀ ਹਾਂਜੀ ਹਾਂਜੀ
ਨਾਲ ਦੀ ਨਾਲ ਤੁਸੀਂ ਆਖਿਆ ਵੀ ਇੱਕ ਹੋਰ ਵਹਿੜ ਵੀ ਵਿਕੀ ਸੀ ਆਪਣੇ ਘਰੋਂ ਹੀ।
ਹਾਂਜੀ।
ਤੇ ਹੁਣ ਫਿਲਹਾਲ ਇਹ ਵੀ ਨਾਲ ਇੱਕ ਸ਼ੌਂਕ ਇਹ ਵੀ ਪਾ ਲਿਆ ਵੀ ਹੁਣ ਨਾਲ ਦੀ ਨਾਲ ਆਪਾਂ ਵਪਾਰ ਦਾ ਕੰਮ ਵੀ ਕਰਨਾ।
ਵਪਾਰ ਦਾ ਕੰਮ ਕਾਫੀ ਫੋਨ ਆਏ ਤੇ ਉਹ ਫਿਰ ਮੈਂ ਕਿਹਾ ਚੱਲ ਜੇ ਵਧੀਆ ਆਪਾਂ ਨੂੰ ਕੋਈ ਡੰਗਰ ਘਰੋਂ ਮਿਲੇ ਤੇ ਉਹ ਆਪਾਂ ਲੈ ਕੇ ਚੱਲ ਦੇ ਦਾਂਗੇ।
ਹਾਂਜੀ, ਆ ਕੋਈ ਹਰਜ ਨਹੀਂਗਾ, ਚੰਗੀ ਗੱਲ ਆ।
ਹਾਂਜੀ ਹਾਂਜੀ
ਤੇ ਅੱਜ ਫਿਲਹਾਲ ਜਿਹੜੀਆਂ ਇਹ ਆਪਾਂ ਦੋ ਵਹਿੜਾਂ ਲਿਆਂਦੀਆਂ ਲੋਕਲ ਹੀ ਆਪਣੀ ਬਿਲਕੁਲ ਨੇੜੇ ਬੰਨੇ ਹੋਈਆਂ ਜੀ।
ਹਾਂਜੀ ਹਾਂਜੀ
ਠੀਕ ਆ ਜੀ। ਤੇ ਇੱਕ ਮੈਨੂੰ ਲੱਗਦਾ ਵੀਰ ਪਲੂਣ ਪਹਿਲਾ ਸੂਆ ਸੂਣ ਵਾਲੀ ਆ, ਇੱਕ ਆ ਦੂਜੇ ਕਿ ਦੂਜੇ ਸੂਬੇ ਹੋ ਗਈ ਆ।
ਹਾਂਜੀ ਪਹਿਲੇ ਸੂਏ ਦੋ, ਇਹ ਦੂਜੇ ਸੂਏ ਛ- ਇਹ ਛਿੱਗੀ ਆ ਤੇ ਆ ਚੌਗੀ ਆ।
ਲਓ ਦੋਸਤੋ, ਮੂੰਹੋਂ ਦੰਦਾਂ ਦੀ ਵੀ ਜੇਕਰ ਗੱਲ ਕਰੀਏ ਤੇ ਦੰਦਾਂ ਦੇ ਵਿੱਚ ਹੀ ਆ, ਇੱਕ ਚੌਗੀ ਆ ਤੇ ਇੱਕ ਛਿੱਗੀ ਆ ਵੈੜ, ਠੀਕ ਆ ਜੀ। ਸੋ ਡਿਟੇਲ ਆਪਾਂ ਸ਼ੁਰੂ ਕਰਦੇ ਹਾਂ ਦੋਸਤੋ, ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ ਤਾਂ ਜੋ ਪੂਰੀ ਜਾਣਕਾਰੀ ਤੁਹਾਨੂੰ ਮਿਲ ਸਕੇ। ਸੋ ਵੀਡੀਓ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਦੋਸਤੋ, ਆਪਣਾ ਫਰਜ਼ ਸਮਝ ਕੇ, ਤਾਂ ਜੋ ਕਿ ਨਵੇਂ ਫਾਰਮਰ ਵੀਰਾਂ ਤੱਕ ਜਿਹੜੀ ਇਹ ਕਵਰੇਜ ਪਹੁੰਚ ਸਕੇ। ਤੇ ਵੀਰ ਗੁਰਬਾਜ, ਇੱਥੋਂ ਸ਼ੁਰੂਆਤ ਕਰ ਲਈਏ ਵੱਡੀ ਵਹਿੜ ਤੋਂ।
ਹਾਂਜੀ
ਇਹ ਮੰਨ ਲਓ ਵੀ ਸੂਆ ਤੁਸੀਂ ਦੱਸਿਆ ਵੀ ਦੂਜਾ ਸੂਣ ਵਾਲੀ ਹੈ ਤੇ ਮੂੰਹੋਂ ਦੰਦੀ ਛੇ ਦੰਦ ਹੈ।
ਹਾਂਜੀ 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 ਛੇ ਦੰਦ।
ਸਮਾਂ ਕਿੰਨਾ ਕੁ ਅਜੇ ਪੈਂਡਿੰਗ ਹੈ ਜੀ?
ਸਮਾਂ ਦਾ ਘਰ ਵਾਲਿਆਂ ਦੇ ਦੱਸਣ ਦੇ ਮੁਤਾਬਕ ਪੰਦਰਾਂ ਦਿਨ ਲੈਂਦੀ ਹੈ।
ਪੰਦਰਾਂ ਕੁ ਦਿਨ ਜੀ।
ਆਹ ਸਮਝ ਲਓ ਪੰਦਰਾਂ ਬਾਰਾਂ ਦਿਨ।
ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਪੰਦਰਾਂ ਕੁ ਦਿਨ ਹਜੇ ਪੈਂਡਿੰਗ ਆ, ਠੀਕ ਹੈ ਜੀ। ਪੰਦਰਾਂ ਕੁ ਦਿਨ ਪਏ ਆ, ਵੈਸੇ ਦਸ ਤੋਂ ਪਲੱਸ ਦਸ ਤੋਂ ਪੰਦਰਾਂ ਦਿਨਾਂ ਦਾ ਕੋਈ ਆਈਡੀਆ ਮੰਨ ਕੇ ਤੁਸੀਂ ਸੌਦਾ ਕਰ ਲਿਓ। ਦੂਜਾ ਸੂਆ, ਮੂੰਹੋਂ ਛਿੱਕੀ ਆ, ਛੇ ਦਿਨ ਦਾ। ਕੱਦ ਕਾਠ ਜਿਹੜਾ ਦੋਸਤੋ ਇਸ ਵੈੜ ਦਾ ਵੱਡਾ, ਵੱਡੇ ਕੱਦ ਕਾਠ ਦੇ ਵਿੱਚ ਆ।
ਨਸਲ ਜਾਤ ਆ ਤੁਸੀਂ ਵੇਖ ਕੇ ਚੈੱਕ ਕਰ ਲਓ, ਠੀਕ ਆ ਜੀ। ਮੋਸਟਲੀ ਸਾਰੇ ਵੀਰ ਖਿਡਾਰੀ ਆ, ਵੇਖ ਵੇਖਦਿਆਂ ਸਾਰ ਜਿਹੜੀ ਆ ਪਛਾਣ ਹੋ ਜਾਂਦੀ ਪਸ਼ੂ ਦੀ। ਬਿਲਕੁਲ ਛੋਟੇ ਕੰਨ ਆ, ਬੋਦੀ ਵਾਲੀ ਵੈੜ ਆ। ਸੋ ਢਾਂਚਾ ਢੂੰਚਾ ਚੰਗਾ ਵੈੜ ਦਾ, ਠੀਕ ਆ ਜੀ। ਤੇ ਪੰਦਰਾਂ ਕੁ ਦਿਨ ਦਾ ਆਈਡੀਆ ਵੀਰ ਨੇ ਦੱਸ ਦਿੱਤਾ, ਪੰਦਰਾਂ ਕੁ ਦਿਨ ਹਜੇ ਲੈ ਜਾਊਗੀ ਸੂਣ ਦੇ ਵਿੱਚ। ਸੋ ਥਣ ਥੁਣ ਦੀ ਕੁਆਲਿਟੀ ਚੰਗੀ ਹੈ, ਠੀਕ ਹੈ ਜੀ। ਹੱਥੀ ਚਵਾਈ ਦਾ ਥਾਣਾ, ਮੁੱਠੀ ਥਣ। ਤੇ ਬਾਕੀ ਵੀਰ ਤਿੱਪਣ ਚੌਂ ਥਣ ਦੀਆਂ ਵਧੀਆ ਚੰਗੀ ਨਿਕਲੀ ਹੈ।
ਪੂਰੀ, ਹਾਂਜੀ ਹਾਂਜੀ, ਜਿਹੜਾ ਮਰਜ਼ੀ ਆ ਤਿੱਪ ਕੇ ਆਪਦਾ ਤਸੱਲੀ ਕਰ ਸਕਦਾ ਕੋਈ।
ਠੀਕ ਹੈ ਜੀ। ਲਓ ਦੋਸਤੋ, ਚੌਂ ਥਣ ਦੀ ਤਿੱਪਣ ਇੱਕ ਨੰਬਰ ਆ, ਠੀਕ ਹੈ ਜੀ। ਪਰ ਫਿਰ ਵੀ ਕਿਸੇ ਭਰਾ ਨੇ ਪੈਸੇ ਖਰਚ ਕਰਨੇ ਆ ਤੇ ਬੇਸ਼ੱਕ ਆਪਣੀ ਜ਼ਿੰਮੇਵਾਰੀ ਸਮਝ ਕੇ ਤੁਸੀਂ ਵੀ ਤਸੱਲੀ ਕਰ ਲਿਓ, ਠੀਕ ਹੈ ਜੀ, ਕਿਉਂਕਿ ਗੱਭਣ ਆ ਤੇ ਤਿੱਪ ਕੇ ਤਸੱਲੀ ਹੋਣੀ ਆ ਦੋਸਤੋ, ਠੀਕ ਹੈ ਜੀ। ਤੇ ਸੂਏ ਸਵਾਈ ਨੂੰ ਆਪਾਂ ਹਰ ਵਾਰ ਪਸ਼ੂ ਨੂੰ ਕਹਿੰਦੇ ਆ ਵੀ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਓ। ਤੇ ਵੀਰ ਗੁਰਬਾਜ ਇੱਕ ਵਾਰੀ ਖੋਲ ਕੇ ਇਹਨੂੰ ਮਾੜਾ ਜਿਹਾ ਚਲਾ ਕੇ ਦਿਖਾਈਏ, ਤੋੜ ਕੇ ਦਿਖਾ ਦਈਏ, ਠੀਕ ਹੈ ਜੀ।
ਕੈਮਰੇ ਤੋਂ ਕਰਦੀ ਡਰਦੀ ਥੋੜਾ।
ਆ ਕੋਈ ਗੱਲ ਨਹੀਂ, ਇੱਧਰ ਲੈ ਆਈਏ। ਉਹ ਥਣ ਲੇਵੇ ਦੀ ਦੋਸਤੋ ਸਾਫ ਸੁਥਰੀ ਆ। ਤੇ ਨਾਰਮਲੀ ਇੱਕ ਆਪਾਂ ਜੱਜਮੈਂਟ ਕਰ ਸਕਦੇ ਹਾਂ ਦੋਸਤੋ, ਦਸ ਤੋਂ ਦਸ ਤੋਂ ਪੰਦਰਾਂ ਕੁ ਦਿਨ ਪਏ ਅਜੇ ਸੂਣ ਦੇ ਵਿੱਚ ਜਿਵੇਂ। ਤੇ ਥੱਲਿਓਂ ਕਰਮਾਂ ਵਾਲੀ ਸੋਹਣਾ ਖੁੱਲੂਗੀ, ਠੀਕ ਹੈ ਜੀ। ਲੜਾਂ ਲੁੜਾਂ ਕਾਫੀ ਜ਼ਿਆਦੀਆਂ, ਢਿੱਲਾਂ ਬਹੁਤ ਜ਼ਿਆਦੀਆਂ, ਤੇ ਬਿਲਕੁਲ ਉਹ ਫਿਕਸ ਆਰਡਰ, ਕੰਪੈਕਟ ਜਿਹਾ ਆਰਡਰ ਬਣਾ ਕੇ ਤਿਆਰ ਕਰੂਗੀ। ਹਾਂਜੀ, ਥੋੜਾ ਤੋਰ ਲਓ ਵੀਰ, ਤੋਰ ਲਓ। ਠੀਕ ਹੈ ਜੀ, ਆ ਬੰਨ ਲਓ ਜੀ, ਠੀਕ ਹੈ। ਤੇ ਅੱਛਾ ਵੀਰ ਗੁਰਬਾਜ ਦੀ ਕੀ ਡਿਮਾਂਡ ਕੀ ਕਰਦੇ ਪਏ ਆ ਵੀਰ, ਮੁੱਲ ਵਾਲੀ ਕੀ ਰਹੂਗਾ?
ਡਿਮਾਂਡ ਤਾਂ ਤੁਸੀਂ ਵੇਖ ਲਓ, ਵੈੜ ਵੱਡੀ ਆ।
ਹਾਂ ਬਿਲਕੁਲ ਜੀ, ਬਿਲਕੁਲ ਚੰਗੀ ਆ ਵੱਡੇ ਕੱਦ ਕਾਠ ਦੇ ਵਿੱਚ।
ਹਾਂਜੀ ਤੇ ਹਾਂਜੀ ਹਾਂਜੀ ਤੇ ਕੋਈ ਨਾ ਆਪਾਂ ਪਝੱਤਰ ਕਰਦੇ ਆ, ਬਹੱਤਰ ਕੁ ਦੀ ਆਪਾਂ ਦੇ ਦਾਂਗੇ, ਕੋਈ ਚੱਕਰ।
ਅੱਛਾ ਜੀ, ਕੋਈ ਕਸਰ ਕੁਸਰ
ਹਾਂਜੀ, ਕੋਈ ਨਹੀਂ, ਕਰ ਲਾਂਗੇ ਥੋੜਾ ਪਤਾ।
ਮਾਨ ਤਾਂ ਉਹ ਜ਼ਰੂਰੀ ਹੈ।
ਹਾਂ ਜ਼ਰੂਰ, ਜ਼ਰੂਰੀ ਜ਼ਰੂਰੀ, ਹਾਂਜੀ।
ਤਾਂ ਦੋਸਤੋ ਪਝੱਤਰ ਹਜ਼ਾਰ ਡਿਮਾਂਡ ਆ ਤੇ ਬਹੱਤਰ ਹਜ਼ਾਰ ਲੈ ਦੇ ਆ, ਉਹਦੇ ਚੋਂ ਵੀ ਕੋਈ ਛੋਟ ਛੱਪਾ ਮੌਕੇ ਤੇ ਮਾਨਤਾਨ ਹੋ ਜਾਊਗਾ ਕਿਸੇ ਵੀਰ ਦੇ ਘਰ ਆਏ ਦਾ, ਠੀਕ ਹੈ ਜੀ। ਤੇ ਜਿਵੇਂ ਦੋਸਤੋ ਪਹਿਲਾਂ ਜ਼ਿਕਰ ਕਰਤਾ ਵੀ ਪਸ਼ੂ ਵੀਰਾਂ ਦਾ ਵੀ ਚੰਗਾ ਵੀ ਜਿੱਥੋਂ ਕਿਤੋਂ ਪਸ਼ੂ ਚੰਗਾ ਆਪਾਂ ਨੂੰ ਮਿਲੂਗਾ ਤੇ ਸਾਹਮਣੇ ਪੇਸ਼ ਕਰਾਂਗੇ ਆਪਾਂ ਜ਼ਰੂਰ ਇੱਕ ਵਾਰੀ। ਬਾਕੀ ਥਣ ਦੇਵੇ ਦੀ ਆ ਤੁਸੀਂ ਦੇਖ ਲਓ, ਠੀਕ ਆ ਜੀ। ਤੇ ਲੇਵਾ ਕਰਮਾਂ ਵਾਲੀ ਭਰੀ ਜਾਂਦੀ ਆ, ਲਾਏ ਬਣਾਏ ਸੋਹਣਾ ਪਈ ਆ, ਤੇ ਸੋਹਣੀ ਉਮੀਦ ਕਰਦੇ ਆ ਆਪਾਂ ਇਸ ਵੈੜ ਤੋਂ ਵੀ ਚੰਗਾ ਥੱਲਿਓਂ ਲੇਵਾ ਵਲੂਗੀ। ਬਹੱਤਰ ਹਜ਼ਾਰ ਦੀ ਇਹ ਤੁਹਾਨੂੰ ਮਿਲ ਜੂਗੀ, ਠੀਕ ਆ ਜੀ। ਇੱਕ ਸੈਕਿੰਡ ਨੰਬਰ ਤੇ ਇਹ ਵੈੜ ਦੋਸਤੋ ਦਿਖਾਉਣੇ ਆ ਤੁਹਾਨੂੰ, ਪਲੂਣ ਵੱਛੀ ਆ, ਪਹਿਲਾ ਸੂਆ ਸੂਣ ਵਾਲੀ ਆ। ਤਿਆਰੀ ਤਿਉਰੀ ਇਹਦੀ ਵੀ ਕਰਮਾਂ ਵਾਲੀ ਦੀ ਪੂਰੀ ਆ, ਸਾਫ ਸੁਥਰੀ ਆ, ਸ਼ਾਈਨਿੰਗ ਸ਼ੂਨਿੰਗ ਕਾਫੀ ਆ ਪਿੰਡੇ ਦੇ ਉੱਪਰ। ਤੇ ਥਣ ਦੀ ਕੁਆਲਿਟੀ ਤੁਹਾਨੂੰ ਪੂਰੀ ਤਸੱਲੀ ਨਾਲ ਆਪਾਂ ਦਿਖਾਵਾਂਗੇ। ਲੰਬੇ ਥਣ ਆ, ਮੁੱਠੀ ਮੁੱਠੀ ਥਣ ਆ, ਰੋਕ ਰੋਕ ਥਣ ਆ। ਤੇ ਬਾਬਾ ਜੀ ਕੀ ਇਹਦੀ ਡਿਟੇਲ ਆ, ਸੂਆ ਕਿੰਨਵਾਂ ਸੂੰਦੀ ਆ?
ਇਹ ਪਹਿਲਾ ਸੂਆ ਸੂੰਦਾ ਜੀ, ਮੂੰਹੋਂ ਚਾਰ ਦੰਦ।
ਪਹਿਲਾ ਸੂਆ ਵਿੱਚ ਚੌਗੀ ਆ ਜੀ, ਬਿਲਕੁਲ ਸ਼ੋਰ ਜਿਹੜੀ ਚਾਰ ਦੰਦ ਚੌਗੀ ਆ।
ਹਾਂਜੀ ਹਾਂਜੀ, ਦੂਜਾ ਬਿਲਕੁਲ ਪੂਰ ਪਿਓਰ ਚੌਗੀ।
ਠੀਕ ਠੀਕ ਹੈ ਜੀ। ਥੋੜਾ ਗਰਲੈਂਡੋ ਜਿਹਾ ਆ ਗਿਆ ਪੱਖ ਹਨਾ।
ਹਾਂ, ਥੋੜਾ ਹੈ ਬਹੁਤ ਫੈਂਟ ਫੂੰਡ ਵਾਲੀ ਵਧੀਆ ਹੈ।
ਹਾਂ ਠੀਕ ਹੈ ਜੀ। ਲਓ ਦੋਸਤੋ ਵੱਛੀ ਚੰਗੀ ਆ, ਨਿੱਗਰ ਆ ਵੱਛੀ, ਪਿੰਡੇ ਦੀ ਪੂਰੀ ਨਿੱਗਰ ਆ, ਥਣ ਦੇ ਵਿੱਚ ਬੜੀ ਸਾਫ ਸੁਥਰੀ, ਠੀਕ ਆ ਜੀ।
ਥਾਣ ਹਾਂਜੀ, ਥਾਣ ਬਹੁਤ ਨਿੱਗਰ, ਥਾਣ ਤਾਂ ਮੱਝਾਂ ਵਰਗੇ ਆ ਵੱਡੇ ਵੱਡੇ।
ਆ ਲੰਬੇ ਥਣ ਆ, ਬਿਲਕੁਲ ਵਾਕਈ ਗੱਲ ਸਹੀ ਆ, ਮੱਝਾਂ ਵਾਲੇ ਥਣ ਹੈ ਨਾ ਜੀ। ਦੋਹਰਾ ਥਣ ਆਪਾਂ ਕਹਿ ਦਿੰਦੇ ਆ ਦੋਸਤੋ ਵੀ ਦੋਹਰਾ ਥਣ ਲੱਗਾ ਕਰਮਾਂ ਵਾਲੀ ਨੂੰ, ਅਗਲੇ ਨਾਲ ਅਗਲਾ ਤੇ ਪਿਛਲੇ ਨਾਲ ਪਿਛਲਾ ਸਾਈਜ਼ ਵਿੱਚ ਬਿਲਕੁਲ ਬਰਾਬਰ ਆ। ਆ ਲਓ ਜੀ, ਠੀਕ ਹੈ ਜੀ। ਸੋ ਬੈਕ ਸਾਈਡ ਤੋਂ ਤੁਸੀਂ ਆ ਦੇਖ ਲਓ, ਵੈਸੇ ਹੈ ਤਿਆਰੀ ਤੇ ਹੀ ਆ
ਇਹ ਵੀਹ ਨੂੰ ਇਹਦੇ ਦਿਨ ਪੂਰੇ ਹੁੰਦੇ ਜੀ।
ਵੀਹ ਜੂਨ ਨੂੰ, ਮਤਲਬ ਫਿਰ ਹਾਂਜੀ ਹਾਂਜੀ।
ਹਾਂਜੀ, ਇਹ ਅੱਜ ਸੋਲਾਂ ਤਰੀਕ ਜੇ, ਚਾਰ ਕੁ ਦਿਨ ਅਜੇ ਹੈਗੇ ਆ।
ਲਓ ਵੀ ਚਾਰ ਕੁ ਦਿਨ ਹਜੇ ਦੋਸਤੋ ਪਏ ਆ ਦਿਨ ਪੂਰੇ ਹੋਣ ਦੇ ਵਿੱਚ। ਸੋ ਵੱਛੀ ਨੇ ਪਹਿਲਾ ਸੂਆ ਸੂਣਾ, ਇਸ ਕਰਕੇ ਦੋਸਤੋ ਹੋ ਸਕਦਾ ਵੀ ਕਈ ਨਾ ਪਸ਼ੂ ਇੱਕ ਦੇ ਇੱਕ ਦੋ ਦਿਨ ਉੱਪਰ ਟਪਾ ਕੇ ਸੂਪੇ ਜਾਂ ਬਿਲਕੁਲ ਵੀਹ ਦੇ ਲਾਗੇ ਤੱਕ ਸੂਪੇ, ਠੀਕ ਆ। ਵੈਸੇ ਹੈ ਤਿਆਰੀ ਤੇ ਆ, ਤੇ ਥੋੜੀ ਬਹੁਤੀ ਜੋ ਢਿੱਲ ਵਿੱਚ ਆਪਾਂ ਨੂੰ ਲੇਵੇ ਤੇ ਦਿਖਾਈ ਦੇ ਰਹੀ ਆ, ਉਹ ਕੱਢ ਕੁੱਢ ਕੇ ਕਰਮਾਂ ਵਾਲੀ ਸੂਗੀ। ਵੈਸੇ ਚਲੋ ਪੰਜ ਤੋਂ ਚਾਰ ਕੁ ਦਿਨ ਆਈਡੀਆ ਤੁਸੀਂ ਮੰਨ ਕੇ ਸੌਦਾ ਕਰ ਲਿਓ। ਥਣਾ ਦੋਨਾਂ ਦੀ ਬੜੀ ਸਾਫ ਸੁਥਰੀ ਆ ਥਣ ਦੋਸਤੋ, ਵਾਕਈ ਜਿਹੜੀ ਇਹ ਗੱਲ ਦੱਸਣ ਯੋਗ ਆ ਵੀ ਮੁੱਠੀ ਥਣ, ਹੱਥੀ ਚਵਾਈ ਦਾ ਥਣ। ਮੋਸਟਲੀ ਨਾਰਮਲ ਘਰਾਂ ਦੇ ਵਿੱਚ ਭੈਣਾਂ ਚਵਾਈ ਕਰਦੀਆਂ ਨੇ, ਤੇ ਬਿਲਕੁਲ ਥਣ ਥੁਣ ਜਿਹੜਾ ਦੋਸਤੋ ਹੱਥੀ ਚਵਾਈ ਵਾਲਾ। ਲਿਆਓ ਵੀਰ ਜੀ ਖੋਲ ਕੇ ਮਾੜਾ ਤੋਰੀਏ ਨੂੰ ਵੀ। ਸੋ ਬਾਕੀ ਪਿੰਡੇ ਪੁੰਡੇ ਦੀ ਪੂਰੀ ਨਿੱਗਰ ਆ ਦੋਸਤੋ, ਤੇ ਵੱਛੀ ਹੈ ਵੀ ਲਵੀ ਆ, ਚੌਗੀ ਮੂੰਹੋਂ ਚਾਰ ਦੰਦ ਵੱਛੀ ਆ।
ਬਹੁਤ
ਤੇ ਕੱਦ ਕਾ ਕੱਦ ਦੀ ਗੱਲ ਕਰ ਲਈਏ ਤੇ ਮੀਡੀਅਮ ਹਾਈਟ ਦੇ ਵਿੱਚ ਆ, ਮੀਡੀਅਮ ਹਾਈਟ ਦੇ ਵਿੱਚ ਆ।
ਹਾਂਜੀ, ਬਹੁਤ
ਸੋ ਡਿਜ਼ਾਈਨ ਡਿਜ਼ੂਨ ਆਪਾਂ ਕਹਿ ਲੈਂਦੇ ਆ ਵੀ ਦੋਸਤੋ ਡਿਜ਼ਾਈਨ ਪੂਰਾ, ਠੀਕ ਹੈ ਜੀ, ਸੋਹਣਾ ਹੈ, ਹਾਫ ਹੂਫ ਪੂਰੀ ਆ ਵੱਛੀ ਦੀ। ਆਹ ਦੇਖੋ ਜੀ, ਲਓ ਜੀ, ਠੀਕ ਹੈ ਜੀ। ਆਹ ਲਓ ਜੀ, ਮੂੰਹ ਦਿਖਾ ਦਈਏ ਮਾੜਾ ਜਿਹਾ। ਲਓ ਜੀ, ਠੀਕ ਹੈ ਜੀ। ਸੋ ਚਾਰ ਦੰਦ ਆ ਦੋਸਤੋ, ਠੀਕ ਹੈ ਜੀ।
ਪੂਰੇ ਚਾਰ ਦੰਦ, ਅਜੇ ਵੀ ਥੋੜੇ ਘੱਟ ਹੀ ਆ, ਨਿੱਕੇ ਹੀ।
ਚੌਕੀ ਆ ਚੌਕ ਤੇ ਅਜੇ ਬਰਾਬਰ ਨਹੀਂ ਕੀਤੇ, ਤੇ ਛੇਕ ਦੇ ਕੰਨੀ ਵਾਲੇ ਜੇ ਦੁੱਧ ਦੰਦ ਆ, ਠੀਕ ਹੈ ਜੀ। ਸੋ ਲਵੀ ਵੱਛੀ ਆ ਦੋਸਤੋ, ਇਹ ਨਹੀਂ ਹੈਗਾ ਗਾ ਵੀ ਗੱਲ ਕਹਿਣ ਦੇ ਵਿੱਚ ਹੋਰ ਹੋਵੇ ਤੇ ਨਿਕਲੇ ਇੱਥੇ ਕੁਝ ਹੋਰ ਆਣ ਕੇ, ਠੀਕ ਆ। ਸੋ ਵੱਛੀ ਚੰਗੀ ਆ, ਵੈੜਾਂ ਦੋਨੋਂ ਚੰਗੀਆਂ ਨੇ। ਸੋ ਚਾਹਵਾਨ ਵੀਰ ਤੁਸੀਂ ਦੋਵਾਂ ਵੈੜਾਂ ਦੀ ਖਰੀਦਦਾਰੀ ਕਰ ਸਕਦੇ ਜੇ। ਥਣ ਲੇਵੇ ਦੀਆਂ ਸਾਫ ਸੁਥਰੀਆਂ ਨੇ, ਤੇ ਅੱਛਾ ਵੀਰ ਗੁਰਬਾਜ ਦੀ ਡਿਮਾਂਡ ਕੀ ਰਹੂਗੀ ਫਿਰ, ਕਿੱਥੋਂ ਕੁ ਤੱਕ ਦੇ ਦੇਣੀ?
ਡਿਮਾਂਡ ਤਾਂ ਭਾਵੇਂ ਇਹੋ ਜਿਹੇ ਵੱਛੀਆਂ ਦੇ ਪੈਂਹਠ ਵੀ ਕਰੀ ਜਾਂਦੇ ਸਾਰੇ।
ਅੱਛਾ ਜੀ।
ਹਾਂਜੀ, ਆਪਾਂ ਕੋਈ ਨਹੀਂ ਸੱਠ ਦੇ ਦਾਂਗੇ।
ਆ ਸੱਠ ਦੀ?
ਹਾਂਜੀ,
ਸੱਠ ਲੈ ਦੇ ਹੀ ਹੈਗੇ, ਵਿੱਚ ਹੋ ਜੂ ਮਾਨਤਾਨ?
ਥੋੜਾ ਵਾਧਾ ਹੋ ਜਾਊਗਾ, ਖਿੱਚ ਕੇ ਹੀ ਹੈਗਾ।
ਚਲੋ ਕਰਦੇ ਆ ਜੀ। ਕੋਈ ਭੈਣ ਭਰਾ ਆਪਣੇ ਨਾਲ ਸੱਜਣ ਜੁੜੇ ਆ ਤੇ ਆਪਾਂ ਜੋੜ ਕੇ ਰੱਖਣਾ ਭੈਣ ਭਰਾ ਵੀ, ਮਾਲ ਹਜ਼ਾਰ ਦੋ ਹਜ਼ਾਰ ਬੇਸ਼ੱਕ ਸਵਾਲਾ ਦੇ ਦਾਂਗੇ।
ਹਾਂ, ਕੋਈ ਨਹੀਂ, ਕੋਈ ਨਹੀਂ। ਹਾਂਜੀ, ਕੋਈ ਨਹੀਂ, ਕਈ ਵਾਰ ਦੂਰੋਂ ਵੀ ਆਉਂਦਾ ਕਿ ਵੀਰ ਆਪਾਂ ਕੋਈ ਨਹੀਂ ਕਰ ਦਾਂਗੇ ਮਾਨ ਤਾਨ ਪੂਰਾ।
ਬਿਲਕੁਲ ਜੀ। ਤੇ ਵੀਰ ਗੁਰਬਾਜ ਇੱਕ ਨੰਬਰ ਆਪਣੇ ਬੋਲ ਦੇਗੇ।
ਹਾਂਜੀ, ਪਝੱਤਰ ਅਠਾਈ ਅਠਾਨਵੇਂ ਅਠਤਾਲੀ ਵੀਹ।
ਹਾਂਜੀ, ਠੀਕ ਹੈ ਜੀ। ਲਓ ਦੋਸਤੋ, ਇਹ ਸਨ ਮੇਰੇ ਨਾਲ ਵੀਰ ਗੁਰਬਾਜ ਸਿੰਘ, ਤੇ ਖਾਸ ਵਿਜ਼ਿਟ ਤੁਸੀਂ ਪਿੰਡ ਕੋਟ ਬੁੱਢੇ ਕਰਨੀ ਆ ਤੇ ਲੋਕੇਸ਼ਨ ਲਾ ਕੇ ਵੀ ਤੁਸੀਂ ਵਿਜ਼ਿਟ ਕਰ ਸਕਦੇ ਜੇ। ਬਿਲਕੁਲ ਨੇੜੇ ਦੋਸਤੋ ਦੁੱਬਲੀ ਪਿੰਡ ਪੈਂਦਾ, ਦੁੱਬਲੀ ਪਿੰਡ ਬਿਲਕੁਲ ਲਾਗੇ ਆ, ਸੀਤੋ ਪਿੰਡ ਬਿਲਕੁਲ ਨੇੜੇ ਆ। ਤੇ ਪਸ਼ੂ ਆਉਂਦੇ ਰਹਿਣਗੇ ਦੋਸਤੋ ਸਾਫ ਸੁਥਰੇ, ਵੀਰ ਦੀ ਕੋਸ਼ਿਸ਼ ਰਹੂਗੀ ਵੀ ਸਾਫ ਸੁਥਰੇ ਪਸ਼ੂ ਲੈ ਜਾਣ ਤੇ ਅੱਗੇ ਸੇਲ ਕੀਤੇ ਜਾਣ, ਠੀਕ ਆ ਜੀ। ਤੇ ਬਾਕੀ ਵਹਿੜਾਂ ਚੰਗੀਆਂ ਨੇ, ਨੰਬਰ ਸਕਰੀਨ ਤੇ ਲੱਗਾ, ਨੰਬਰਾਂ ਤੇ ਤੁਸੀਂ ਕਾਲ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਜੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।